ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ, ਦੁੱਖ ਤਕਲੀਫਾਂ ਤੋਂ ਦੂਰ ਹੋਵੋਗੇ। ਹਾਂਜੀ, ਅੱਜ ਹੈਗਾ ਦਸਵੀਂ ਦਾ ਦਿਹਾੜਾ ਤੇ ਅੱਜ ਧੁੰਦ ਰਾਤ ਦੀ ਇੰਨੀ ਜ਼ਿਆਦਾ ਸੀਗੀ, ਹੁਣ ਧੁੰਦ ਥੋੜੀ ਜਿਹੀ ਘਟੀ ਆ ਤੇ ਹੁਣ ਆਪਾਂ ਕੰਮ ਲੱਗੇ ਆ ਉੱਠ ਕੇ। ਟਾਈਮ ਹੋ ਗਿਆ ਬਾਰਾਂ ਦਾ, ਅੱਜ ਬਾਰਾਂ ਵੱਜ ਚੁੱਕੇ ਆ, ਆਪਾਂ ਕੰਮ ਹਜੇ ਕੋਈ ਨਹੀਂ ਕੀਤੇ ਤੇ ਰੋਟੀ ਪਾਣੀ ਦਾ ਆਪਣਾ ਨਿਬੜ ਚੁੱਕਿਆ ਤੇ ਉਧਰ ਮੈਂ ਮਸ਼ੀਨ ਲਾਈ ਹੋਈ ਆ ਕੱਪੜੇ ਧੋਣ ਵਾਸਤੇ, ਹੁਣ ਆਪਾਂ ਕੱਪੜੇ ਧੋਣੇ ਆ। ਤੇ ਬਾਕੀ ਅਭਿਜੋਤ ਗਿਆ, ਪ੍ਰਭਜੋਤ ਮੇਰੇ ਬੜੀ ਜਠਾਣੀ ਦੀਦੀ ਦੇ ਬੇਟੇ ਨਾਲ ਤੇ ਬਿੰਦਰ ਦਾ ਬੇਟਾ ਆਇਆ ਹੋਇਆ ਛੁੱਟੀਆਂ ਕੱਟਣ, ਤਾਂ ਕਰਕੇ ਫਿਰ ਉਹ ਹੁਣ ਖੇਡਣ ਗਿਆ ਤੇ ਮੈਂ ਤੇ ਸਹਿਜ ਲੱਗੂਗੀਆਂ ਕੰਮ ਕਾਰ ਕਰਨ। ਤੇ ਮੈਂ ਜਾ ਕੇ ਹਜੇ ਭਾਂਡੇ ਵੀ ਮਾਂਜਣੇ ਆ, ਭਾਂਡਿਆਂ ਨੂੰ ਜੀ ਨਹੀਂ ਕਰਦਾ ਇੰਨੀ ਠੰਡ ਦੇ ਵਿੱਚ। ਤੇ ਬਾਕੀ ਕੱਪੜੇ ਮਸ਼ੀਨ 'ਚ ਪਾ ਕੇ ਫਿਰ ਬਾਕੀ ਕੰਮ ਆਪਾਂ ਨਾਲ ਦੀ ਨਾਲ ਸਟਾਰਟ ਕਰ ਦੇਣੇ ਆ। ਤੇ ਸਹਿਜ ਦੇ ਪਾਪਾ ਵੀ ਚਲੇ ਗਏ ਆਪਣੇ ਕੰਮ ਤੇ, ਉਹ ਵੀ ਮੈਨੂੰ ਲੱਗਦਾ ਦਸ ਕੁ ਵਜੇ ਗਏ ਨੇ, ਕਿਉਂਕਿ ਧੁੰਦ ਜਿਹੜੀ ਸਵੇਰੇ ਸੀਗੀ ਬਹੁਤ ਜ਼ਿਆਦਾ ਧੁੰਦ ਸੀਗੀ, ਬਹੁਤ ਹੀ ਜ਼ਿਆਦਾ। ਤੇ ਬਾਕੀ ਬਹੁਤ ਬਹੁਤ ਧੰਨਵਾਦ, ਜਿਹੜਾ ਮੈਂ ਪਿੱਛੇ ਵਲੌਗ ਪਾਇਆ ਸੀਗਾ, ਮੇਰੀਆਂ ਭੈਣਾਂ ਦੇ ਕਮੈਂਟ ਆਏ ਬਹੁਤ, ਉਹਨਾਂ ਦਾ ਧੰਨਵਾਦ। ਤੇ ਬਾਕੀ ਜੀ ਤੁਸੀਂ ਜਾਇਓ ਗੁਰਦੁਆਰਾ ਸਾਹਿਬ, ਜਾਇਓ ਜ਼ਰੂਰ ਫਤਿਹਗੜ੍ਹ ਸਾਹਿਬ, ਕਿਉਂਕਿ ਦੇਖੋ ਆਪਾਂ ਹਟਣਾ ਨਹੀਂ ਹੈਗਾ, ਕੋਈ ਗੱਲ ਨਹੀਂ ਹੈਗੀ, ਕੇਸ ਕੱਟੇ ਨੇ, ਪਾਪੀਆਂ ਨੂੰ ਆਪੇ ਸਜ਼ਾ ਮਿਲ ਜੂਗੀ ਜੋ ਵੀ ਮਿਲਣੀ ਹੋਊਗੀ, ਹਨਾ। ਤੇ ਅਸੀਂ ਵੀ ਜਾ ਕੇ ਆਵਾਂਗੇ, ਦੁਬਾਰੇ ਦਰਸ਼ਨ ਕਰਕੇ ਆਵਾਂਗੇ। ਤੇ ਬਸ ਆਪਣਾ ਇੰਨਾ ਕੁ ਵੀ ਆਪਣੀ ਸੇਫਟੀ ਜ਼ਰੂਰ ਆਪਣੀ ਰੱਖ ਕੇ ਜਾਇਓ, ਆਪਣੇ ਆ ਜੂੜੇ ਵਗੈਰਾ ਜਾਂ ਗੁੱਤਾਂ ਕਰਕੇ ਆਪਣੇ ਕੋਟ ਦੇ ਅੰਦਰ ਦੇ ਕੇ ਜਾਇਓ। ਤੇ ਕੀ ਪਤਾ ਉਹ ਕਿਹੜੇ ਖਾਨਦਾਨ ਚੋਂ ਸੀ, ਕੀ ਪਤਾ ਗੰਗੂ ਪਾਪੀ ਦੇ ਸੀਗਾ ਜਾਂ ਸੂਬੇ ਦੀ ਸੂਬੇ ਦੇ ਖਾਨਦਾਨ ਚੋਂ ਸੀਗਾ, ਆਪਾਂ ਨੂੰ ਨਹੀਂ ਪਤਾ ਉਹ ਕੌਣ ਇਨਸਾਨ ਸੀ ਜਿਹਨੇ ਇੰਨੀ ਘਟੀਆ ਕੀਤੀ ਆ ਹਰਕਤ। ਤੇ ਬਾਕੀ ਹੁਣ ਸਹਿਜ ਨੂੰ ਵੀ ਸਮਝਾਤਾ ਵੀ ਚੱਲ ਕੋਈ ਗੱਲ ਨਹੀਂ, ਵੀ ਆਪਣਾ ਨਹੀਂ ਹੋ ਜਾਂਦਾ, ਬੱਚਿਆਂ ਨੂੰ ਵੀ ਹੈ ਵਾਲ ਕੱਟੇ ਗਏ, ਵਾਲ ਕੱਟੇ ਗਏ। ਡਰ ਗਈ ਸੀ, ਕਹਿੰਦੀ ਮੰਮਾ ਕੁਛ ਕਰਾ ਤਾਂ ਨਹੀਂ ਦਊਗਾ ਕੁਛ, ਮੈਂ ਕਿਹਾ ਕੁਛ ਨਹੀਂ ਹੁੰਦਾ ਹੈਗਾ, ਕੋਈ ਨਹੀਂ ਕੁਛ ਕਰਾਉਂਦਾ ਹੁੰਦਾ। ਤੇ ਚਲੋ ਜੀ, ਹੁਣ ਅਸੀਂ ਸਾਗ ਨਾਲ ਰੋਟੀ ਖਾ ਲਈ। ਅੱਜ ਕੀ ਬਣਾਇਆ ਮੰਮੀ? ਸਾਗ ਸਾਗ। ਕੱਲ ਕੀ ਬਣਾਇਆ ਮੰਮੀ? ਸਾਗ ਸਾਗ। ਉਹ ਚੀਜ਼ ਚੱਲ ਰਹੀ ਆ। ਮੈਂ ਮੰਮੀ ਨੇ ਮੈਨੂੰ ਪਾ ਕੇ ਦਿੱਤਾ ਸੀਗਾ ਸਾਗ, ਤੇ ਉਹ ਹੁਣ ਅੱਜ ਆਪਾਂ ਸਵੇਰੇ ਤੜਕਿਆ ਸਾਗ ਨੂੰ, ਤੇ ਹੁਣ ਰਾਤ ਨੂੰ ਵੀ ਸਾਗ ਹੀ ਚੱਲੂਗਾ, ਕਿਉਂਕਿ ਪਿਆ ਟੇਸਟੀ ਇੰਨਾ ਜ਼ਿਆਦਾ ਸਾਗ ਆ ਤੇ ਤੜਕਾ ਲਾ ਕੇ ਤਾਂ ਸੋਨੇ ਤੇ ਸੁਹਾਗਾ ਹੋ ਜਾਂਦਾ। ਚਲੋ ਜੀ, ਹੁਣ ਮੈਂ ਕੱਪੜੇ ਧੋ ਲਵਾਂ। ਹਾਂਜੀ ਫਰੈਂਡਸ, ਭਾਂਡੇ ਮੈਂ ਮਾਂਜਤੇ, ਪਾਣੀ ਬਹੁਤ ਜ਼ਿਆਦਾ ਠੰਡਾ ਸੀਗਾ ਤੇ ਭਾਂਡੇ ਹੈ ਵੀ ਬਹੁਤ ਸੀਗੇ, ਕਾਫੀ ਜ਼ਿਆਦਾ ਭਾਂਡੇ ਸੀਗੇ। ਤੇ ਬਸ ਹੁਣ ਤਾਂ ਡੋਲੂ ਰਹਿ ਗਿਆ, ਬਸ ਹੁਣ ਨਾਲ ਦੀ ਨਾਲ ਆਪਾਂ ਕਿਚਨ ਆ ਜਿਹੜੀ ਸਾਫ਼ ਕਰ ਦੇਣੀ ਆ। ਸਿੰਕ ਮੈਂ ਧੋਤੇ ਆ, ਡੋਲੂ ਰਹਿ ਗਿਆ ਸੀ, ਫਿਰ ਮੈਂ ਕਿਹਾ ਚੱਲ ਪਹਿਲਾਂ ਇਹਨੂੰ ਵੀ ਧੋਏ ਦੇਵਾਂ।
ਪਾਣੀ ਐਂ ਲੱਗਦਾ ਜਿਵੇਂ ਬਰਫ਼ 'ਚ ਹੱਥ ਪਾਏ ਹੁੰਦੇ ਨੇ। ਗਰਮ ਪਾਣੀ ਨਾਲ ਵੈਸੇ ਹੱਥ ਜੇ ਖਰਾਬ ਹੋ ਜਾਂਦੇ ਨੇ। ਇਹ ਤਾਂ ਮੈਂ ਸਾਬਣ ਨਾਲ ਪਹਿਲਾਂ ਧੋਤਾ ਸੀਗਾ ਚੰਗੀ ਤਰ੍ਹਾਂ। ਗੈਸ ਵੀ ਵਗੈਰਾ ਵੀ ਮੈਂ ਸਾਫ਼ ਇੱਕ ਵਾਰ ਕਰਤਾ, ਜਾਣੀ ਹੁਣ ਇੱਕ ਵਾਰ ਚੰਗੀ ਤਰ੍ਹਾਂ ਕਰਨਾ ਹੈ। ਕਿਉਂਕਿ ਉਹ ਮੈਂ ਜਿਹੜਾ ਹੈ ਪੁਰਾਣਾ ਸੀਗਾ ਮੈਂ ਸਿੱਟਤਾ, ਹੁਣ ਉਹ ਨਵਾਂ ਕੱਢਿਆ, ਮੈਂ ਕਿਹਾ ਚੱਲ ਇਹਦੇ ਨਾਲ ਇੱਕ ਵਾਰ ਕਰ ਦਿੰਦੀ ਆ। ਟੁੱਟਣ ਵਾਲੇ ਹੋਏ ਪਏ ਆ ਹੱਥ ਵੀ। ਜਿੰਨੀ ਕਹਿੰਦੇ ਸੀ ਠੰਡ ਹੈ ਨਹੀਂ, ਹੈ ਨਹੀਂ, ਹੈ ਨਹੀਂ, ਅੱਜ ਕੱਲ ਤਾਂ ਠੰਡ ਦਾ ਕੱਲ ਦਾ ਬਹੁਤ ਕਹਿਰ ਆ, ਅੱਜ ਤਾਂ ਸਾਡੇ ਬਹੁਤ ਜ਼ਿਆਦਾ ਹੈ। ਅੱਜ ਤਾਂ ਇੰਨੀ ਜ਼ਿਆਦਾ ਠੰਡ ਆ ਨਾ, ਪੁੱਛੋ ਨਾ ਤੁਸੀਂ। ਬਸ ਕੱਪੜੇ ਵੀ ਮੇਰੇ ਧੋਏ ਹੀ ਹੋ ਗਏ। ਇੱਕ ਰਾਊਂਡ ਜਿਹੜਾ ਚੱਲ ਰਿਹਾ ਬਸ ਇਹ ਤੋਂ ਬਾਅਦ ਕੱਢੇ ਦੇਣੇ ਆ। ਚਲੋ ਜੀ, ਕਿਚਨ ਵੀ ਦੇਖੋ ਸਾਫ਼ ਹੋ ਗਈ ਚੰਗੀ ਤਰ੍ਹਾਂ। ਹੁਣ ਆਪਾਂ ਕੱਪੜੇ ਕੱਢਦੀ, ਹੁਣ ਮੈਂ ਬੈੱਡ ਸ਼ੀਟ ਵਿਛਾ ਦੇਵਾਂ। ਰਜਾਈਆਂ ਸਾਡੀਆਂ ਇੱਕਣੇ ਪਈਆਂ ਰਹਿੰਦੀਆਂ ਕਿਉਂਕਿ ਹੁਣ ਧੁੱਪ ਆਉਂਦੀ ਨਹੀਂ ਹੈਗੀ, ਤੇ ਧੁੱਪ ਜਿੱਦਣ ਆਊਗੀ ਉਦਣ ਆਪਾਂ ਬਾਹਰ ਕੱਢ ਕੇ ਸੁੱਕਣੀ ਪਾ ਦਾਂਗੇ, ਜਿੰਨੀ ਕੁ ਵੀ ਧੁੱਪ ਆਊਗੀ। ਤੇ ਰਜ਼ਾਈਆਂ ਸਾਡਾ ਨਾ ਥੋੜ੍ਹਾ ਜਿਹਾ ਬੈੱਡ ਖਰਾਬ ਹੋ ਗਿਆ, ਉਧਰਲੀ ਸਾਈਡ ਤੋਂ ਥੋੜ੍ਹਾ ਵਿੱਚ ਨੂੰ ਦਬ ਗਿਆ, ਹੁਣ ਇਹ ਠੀਕ ਕਰਾਉਣਾ ਹੈ ਤੇ ਫਿਰ ਗੱਦੇ ਵੀ ਲਵਾਂਗੇ। ਹੌਲੀ ਹੋਏ ਥੋੜ੍ਹੇ ਦਿਨ ਹੋਇਆ ਵਿਛਾਈ ਨੂੰ, ਭਾਈ ਵਿਛਾ ਕੇ ਰੱਖਾਂਗੇ ਕਿਉਂਕਿ ਠੰਡ 'ਚ ਭਾਈ ਜੀ ਨਹੀਂ ਕਰਦਾ ਕੱਪੜੇ ਇੰਨੇ ਧੋਣ ਨੂੰ। ਹੁਣ ਮੇਰੇ ਹੱਥਾਂ 'ਚ ਐਂ ਲੱਗਦਾ ਮੇਰੇ ਹੱਥਾਂ 'ਚ ਜਾਨ ਹੈ ਨਹੀਂ ਗੀ, ਇੰਨੇ ਜ਼ਿਆਦਾ ਸੁੰਨ ਹੋਏ ਪਏ ਨੇ ਹੱਥ। ਮੈਂ ਲਾਉਂਗੀ ਝਾੜੂ ਤੇ ਸਹਿਜ ਲਾਊਗੀ ਪੋਚਾ। ਕੰਮ ਸਾਡੇ ਨਿਬੜ ਗਏ ਬਸ, ਕਿਉਂਕਿ ਜ਼ਿਆਦਾਤਰ ਰੋਟੀ ਪਾਣੀ ਦਾ ਹੁੰਦਾ, ਰੋਟੀ ਪਾਣੀ ਟਾਈਮ ਨਾਲ ਖਾ ਲੈਣ ਨਾ। ਕਈ ਵਾਰ ਇਹ ਰੋਟੀ ਪਾਣੀ ਟਾਈਮ ਨਾਲ ਨਹੀਂ ਖਾਂਦੇ ਹੈਗੇ, ਕਹਿੰਦੇ ਨੇ ਮੰਮਾ ਹਜੇ ਨਹੀਂ, ਹਜੇ ਨਹੀਂ, ਠਹਿਰ ਕੇ ਖਾਵਾਂਗੇ, ਫਿਰ ਕੰਮ ਲੇਟ ਹੋ ਜਾਂਦੇ ਨੇ।
ਹੁਣ ਤਾਂ ਬਸ ਆਏ ਹੁੰਦਾ, ਕੰਮ ਕਰੋ, ਰਜਾਈ 'ਚ ਬੈਠੋ। ਆਪ ਸ਼ਾਦੀ ਸੀ।
ਸਾਰੀ ਝਾੜ ਕੇ ਵਿਛਾਈ ਅੰਮਾ।
ਬਸ ਹੁਣ ਸਾਰੇ ਕਿਤੇ ਉਹ ਮਾਰਦੀ। ਇੱਕ ਤੁਹਾਨੂੰ ਗਾਇਸ ਚੀਜ਼ ਦਿਖਾਵਾਂ।
ਆ ਚੱਕ ਦੋ।
ਆਹ ਦੱਸੋ ਕਿਹਨੂੰ ਕਿਹਨੂੰ ਪਸੰਦ ਆ ਲਾਲ ਜ਼ੁਬਾਨ, ਹਨਾ? ਇਹ ਸਾਡੇ ਉਰੇ ਵੀ ਮਿਲਦੇ ਆ, ਬਟ ਉਰੇ ਨਾ ਉਹ ਟੇਸਟ ਨਹੀਂ ਹੈਗਾ, ਉਰੇ ਨਾ ਅਜੀਬ ਜਿਹਾ ਟੇਸਟ ਆ। ਇਹ ਨਾ ਸਾਡੇ ਮੇਰੇ ਪੇਕਿਆਂ ਤੋਂ ਮਿਲਦੇ ਨੇ ਚੂਰਨ, ਹਨਾ, ਲਾਲ ਜ਼ੁਬਾਨ ਵਾਲੇ। ਇਹ ਮੈਨੂੰ ਇੰਨੇ ਪਸੰਦ ਨੇ, ਇੰਨੇ ਪਸੰਦ ਨੇ। ਅਭਿਜੋਤ ਇੰਨਾ ਖਾਂਦਾ ਹੈ, ਹਨਾ, ਉਹ ਪੈਕਟ ਹੀ ਲੈ ਆਇਆ। ਤੇ ਜਿਹਨੇ ਜਿਹਨੇ ਖਾਣੇ ਆ ਜਾਓ, ਇਹਦੇ ਨਾਲ ਬਚਪਨ ਯਾਦ ਆ ਜਾਂਦਾ। ਬਹੁਤ ਖਾਦੇ ਨੇ, ਬਹੁਤ ਜ਼ਿਆਦਾ, ਮੇਰੇ ਬਹੁਤ ਫੇਵਰਟ ਨੇ। ਚਲੋ ਜੀ, ਹੁਣ ਮੈਂ ਸਹਿਜਾ ਕਰਤਾ ਸਾਰਾ ਸਾਫ ਏਰੀਆ।
ਸਭ ਕੁਝ ਕਰਤਾ ਮੈਂ, ਤੁਹਾਨੂੰ ਦਿਖ ਨਹੀਂ ਰਿਹਾ ਇੰਨਾ ਸਾਫ ਆ। ਆ ਚੱਕ ਦੋ।
ਕੀ ਕਰ ਰਹਾ? ਰਜਾਈ ਚੱਕ ਲਾ, ਰਜਾਈ ਚੱਕਣੇ ਸੱਟ ਲਾ। ਬਸ ਹੁਣ ਆ ਕੇ ਮੈਂ ਤਾਂ ਕੱਪੜੇ ਉਹ ਕਰਕੇ ਰਜਾਈ 'ਚ ਵੜਨਾ। ਹੁਣ ਮੈਂ ਲਿਆ ਦਾ ਝਾੜੂ। ਠੰਡ 'ਚ ਤਾਂ ਨਾ ਖਾਓ, ਨਾ ਪਕਾਓ, ਨਾ ਕੋਈ ਕੰਮ ਕਰੋ, ਆਰਾਮ ਨਾਲ ਬਸ ਬੈਠੇ ਰਹੋ, ਆਏ ਹੁੰਦਾ। ਟਰੇ ਸਹਿਜ ਦੇ ਪਾਪਾ ਧੋ ਗਏ ਸੀਗੇ ਮਿੱਠੂ ਉਹਨਾਂ ਦੀ। ਆ ਕੂੜਾ ਪਤਾ ਨਹੀਂ ਆਹ ਆਹ ਮੂੰਗਫਲੀਆਂ ਦਾ,
ਪਾਪਾ।
ਜਿਹੜੇ ਪਾਪਾ ਮੂੰਗਫਲੀਆਂ ਖਾਂਦੇ ਨਾ, ਫਿਰ ਉਹ ਕੂੜਾ ਹੋ ਜਾਂਦਾ। ਜਿੱਦਣ ਉਹ ਘਰ ਨਹੀਂ ਹੁੰਦੇ ਹੈਗੇ, ਇੰਨਾ ਕੁ ਵੀ ਕੂੜਾ ਨਹੀਂ ਨਿਕਲਦਾ। ਜਿੱਦਣ ਸਹਿਜ ਦੇ ਪਾਪਾ ਘਰ ਹੁੰਦੇ ਨੇ, ਉਦੋਂ ਤਾਂ ਕੂੜੇ ਦੀ ਸੇਲ ਲੱਗ ਜਾਂਦੀ ਹੈ ਸਾਡੇ ਘਰ। ਤੇ ਬਸ ਹੁਣ ਫਟਾਫਟ ਆਪਾਂ ਨੇ ਝਾੜੂ ਆ ਜਿਹੜਾ ਮਾਰ ਦੇਣਾ। ਉੱਦਾਂ ਤਾਂ ਸਾਡੇ ਘਰ ਮੂੰਗਫਲੀਆਂ ਮੂੰਗਫਲੀਆਂ ਦਿਖਦੀਆਂ ਨੇ, ਅਸੀਂ ਬਾਕੀ ਕੋਈ ਨਹੀਂ ਖਾ ਕੇ ਖੁਸ਼ ਨਹੀਂ ਹੈਗੇ। ਮੈਂ ਤਾਂ ਬਸ ਥੋੜੀਆਂ ਜਿਹੀਆਂ ਖਾ ਕੇ ਖੁਸ਼ ਆ, ਜ਼ਿਆਦਾ ਨਹੀਂ। ਆ ਪਤਾ ਨਹੀਂ ਆਪਣੇ ਰੱਖਣਾ, ਪਤਾ ਨਹੀਂ ਸੁੱਟਣਾ। ਦੇਖੋ ਗਾਇਸ ਕੂੜਾ। ਚਲੋ ਜੀ, ਮੈਂ ਝਾੜੂ ਲਾ ਦੇਵਾਂ, ਫਿਰ ਸਹਿਜ ਲਾਊਗੀ ਪੋਚਾ, ਤੇ ਉਸ ਤੋਂ ਬਾਅਦ ਮੈਂ ਝਾੜੂ ਲਾ ਕੇ ਕੱਢੂੰਗੀ ਕੱਪੜੇ ਤੇ ਵਿਹੜਾ ਧੋਊਂਗੀ।
ਹਾਂਜੀ ਫਰੈਂਡਸ, ਦੇਖੋ ਧੁੱਪ ਨਿਕਲ ਚੁੱਕੀ ਆ ਤੇ ਕੱਪੜੇ ਆਪਾਂ ਨੇ ਧੋ ਲਏ ਆਪਣੇ ਜਿਹੜੇ ਵੀ ਸੀਗੇ ਕੱਪੜੇ ਸਾਰੇ ਧੋ ਲਏ ਤੇ ਧੁੱਪ ਵੀ ਨਿਕਲ ਚੁੱਕੀ ਆ, ਪਰ ਮੈਂ ਧੁੱਪ 'ਚ ਨਹੀਂ ਬੈਠੂੰਗੀ, ਮੈਂ ਬੈਠੂੰਗੀ ਅੰਦਰ ਹੀ, ਕਿਉਂਕਿ ਮੈਨੂੰ ਬੈਠਣਾ ਅੰਦਰ ਹੀ ਪਸੰਦ ਆ, ਮੈਨੂੰ ਬਾਹਰ ਬੈਠਣਾ ਬਹੁਤ ਘੱਟ ਪਸੰਦ ਆ। ਤੇ ਇੱਧਰ ਆਪਾਂ ਨੇ ਲੈ ਲਿਆ ਪਾਣੀ ਤੇ
ਹੁਣ ਲੈਣੀ ਦਵਾਈ।
ਹੁਣ ਲੈਣੀ ਆ ਆਪਾਂ ਨੇ ਮੈਡੀਸਨ। ਪਹਿਲਾਂ ਸਵੇਰ ਵਾਲੀ ਲੈ ਲਈ ਤੇ ਜਿਹੜੀ ਹੁਣ ਲੈਣੀ ਆ ਉਹ ਹੁਣ ਆਪਾਂ ਲਵਾਂਗੇ। ਤੇ ਥੋੜੀ ਬਹੁਤੀ ਐਕਸਰਸਾਈਜ਼ ਕਰਦੀ ਨਹੀਂ, ਉਹ ਕਰਕੇ ਆਈ ਆ। ਐਵੇਂ ਸਰਾਣੀ ਰੱਖ ਦਿੰਦੀ ਆ ਤੇ ਕੱਪੜੇ ਆਪਣੇ ਧੋ ਹੋ ਗਏ, ਸਾਰਾ ਦੇਖੋ ਕੰਮ ਆਪਣਾ ਹੋ ਚੁੱਕਿਆ। ਤੇ ਹੁਣ ਆਪਾਂ ਕੀ ਕਰਨਾ, ਰਜ਼ਾਈ ਖੋਲਣੀ ਆ ਹੈ ਪੈ ਕੇ ਨਹੀਂ ਹਜੇ ਹਜੇ ਐਵੇਂ ਕਰਕੇ ਆਪਾਂ ਬੈਠਾਂਗੇ, ਇਹ ਐਵੇਂ ਥੋੜਾ ਕੁ ਟਾਈਮ ਐਵੇਂ ਬੈਠਾਂਗੇ।
ਪੈ ਕੇ ਫੋਨ ਦੇਖਣਾ। ਪੈ ਕੇ ਫੋਨ ਦੇਖਣਾ।
ਪਹਿਲਾਂ ਮੈਂ ਆਪਣਾ ਪੁਰਾਣਾ ਫੋਨ ਆ ਜਿਹੜਾ ਇਹ ਚੱਕੂੰਗੀ, ਕਿਉਂਕਿ ਇਹ ਮੇਰੇ ਜਾਨ ਤੋਂ ਵੱਧ ਕੇ ਪਿਆਰੇ ਫੋਨ ਨੇ। ਤੇ ਇੱਧਰ ਆਇਆ ਹੋਇਆ ਪਰਮ ਦੀਦੀ ਦਾ ਮੈਸੇਜ, ਸੁਣਾਉਣੀ ਆ ਤੁਹਾਨੂੰ ਦੀਦੀ ਨੇ ਕੀ ਭੇਜਿਆ।
ਸਤਿ ਸ਼੍ਰੀ ਅਕਾਲ ਦੀਦੀ, ਹੋਰ ਠੀਕ ਠਾਕ ਜੀ? ਯਾਰ ਆਹ ਵੀਡੀਓ ਦੇਖ ਕੇ ਤਾਂ ਬੜਾ ਮਨ ਜਿਹਾ ਦੁਖੀ ਹੋਇਆ। ਦੱਸ ਵੀ ਤੁਸੀਂ ਕੇਸ ਤਾਂ ਛੱਡ ਦੋ ਹਨਾ, ਕਿੱਡੀ ਘਟੀਆ ਹਰਕਤ ਕੀਤੀ ਆ, ਤਾਂ ਬਾਹਲਾ ਹੀ ਦੁੱਖ ਲੱਗਿਆ ਮਤਲਬ ਕਿ ਦੇਖ ਕੇ ਵੀਡੀਓ ਨਾ। ਵੀ ਦੱਸ ਚੋਰੀਆਂ ਠੱਗੀਆਂ ਦਾ ਯਾਰ ਇੱਕ ਵੱਖਰੀ ਗੱਲ ਰਹੀ, ਤੁਸੀਂ ਕਮ ਸੇ ਕਮ ਇੱਕ ਗੁਰੂ ਦੀ ਮੋਹਰ ਕੇਸ ਨੇ ਹਨਾ, ਤੁਸੀਂ ਇਹਨਾਂ ਨੂੰ ਤਾਂ ਬਖਸ਼ ਦਿਓ ਦੱਸ।
ਸਤਿ ਸ਼੍ਰੀ ਅਕਾਲ ਦੀਦੀ। ਹਾਂਜੀ ਠੀਕ ਠਾਕ, ਤੁਸੀਂ ਦੱਸੋ ਕਿਵੇਂ ਹੋ? ਹਾਂਜੀ ਦੀਦੀ, ਦੁੱਖ ਤਾਂ ਮੈਨੂੰ ਵੀ ਬਹੁਤ ਲੱਗਿਆ ਸੀਗਾ ਵੀ ਚਲੋ ਹਨਾ ਧਰਤੀ ਦੇਖ ਲੈਂਦੇ, ਦਿਨ ਦੇਖ ਲੈਂਦੇ, ਦਿਨ ਤਾਂ ਵਿਚਾਰ ਲੈਂਦੇ। ਤੇ ਹਾਂਜੀ ਪਰਮਦੀਪ ਦਾ ਆਇਆ ਸੀ ਮੈਸੇਜ, ਇਹਦੀਆਂ ਮਾਸੀਆਂ ਦੇ, ਇਹਦੀਆਂ ਭੂਆ ਦੇ ਹਨਾ। ਹੁਣ ਜੀਤ ਭੈਣ ਦਾ ਫੋਨ ਆ ਕੇ ਹਟਿਆ ਸੀ, ਮੈਂ ਕੱਪੜੇ ਧੋਂਦੀ ਸੀਗੀ, ਮੈਂ ਹੁਣੇ ਵਿਹਲੀ ਹੋ ਕੇ ਆਈ ਹਾਂ, ਲਾਉਣੀ ਆ ਭੈਣ ਨੂੰ ਵੀ ਫੋਨ ਤੇ ਵਲੌਗ ਬਣਾ ਕੇ। ਤੇ ਇਹਦੀਆਂ ਭੂਆ ਦੇ ਫੋਨ ਆਏ, ਇਹਦੀਆਂ ਮਾਸੀਆਂ ਦੇ ਫੋਨ ਆਏ ਹਨਾ, ਜਿਨ੍ਹਾਂ ਨੂੰ ਵੀ ਪਤਾ ਲੱਗਿਆ ਸਭ ਦੇ ਆ ਰਹੇ ਹੈ ਮੈਸੇਜ ਆ ਰਹੇ ਨੇ। ਮੇਰੀਆਂ YouTube ਦੀਦੀਆਂ ਜਿਹੜੀਆਂ ਮੇਰੇ ਨਾਲ ਜੁੜੀਆਂ ਹੋਈਆਂ ਉਹਨਾਂ ਦੇ ਮੈਸੇਜ ਆ ਰਹੇ ਨੇ ਵੀ ਬਹੁਤ ਹਨਾ ਵੀ ਮਾੜੀ ਘਟਨਾ ਹੋਈ ਆ ਇਹ ਹਨਾ, ਜੋ ਵੀ ਕੀਤਾ ਏ। ਤੇ ਜਿਨ੍ਹਾਂ ਨੂੰ ਪਿਆਰ ਆ ਜੀ ਹਨਾ, ਜਿਨ੍ਹਾਂ ਨੂੰ ਪਤਾ ਸੀਗਾ ਵੀ ਹਾਂ ਸਹਿਜ ਦੇ ਵਾਲ ਕਿੱਡੇ ਕਿੱਡੇ ਸੀਗੇ, ਤੇ ਖਾਸ ਕਰਕੇ ਸਾਰਿਆਂ ਨੂੰ ਇਹਦੇ ਵਾਲਾਂ ਨਾਲ ਬਹੁਤ ਜ਼ਿਆਦਾ ਪਿਆਰ ਸੀਗਾ ਇਹਦੇ, ਕਿਉਂਕਿ ਬਚਪਨ ਤੋਂ ਜਦ ਇਹ ਹੋਈ ਸੀ ਨਾ, ਇਹਦੇ ਇੰਨੇ ਇੰਨੇ ਵਾਲ ਸੀਗੇ ਜਦੋਂ ਇਹ ਹੋਈ ਸੀਗੀ ਬਚਪਨ 'ਚ। ਤੇ ਦੇਖ ਲਓ ਤੁਸੀਂ ਵੀ ਇਹਦੇ ਵਾਲ ਉਦੋਂ ਤੋਂ ਹੀ ਇੰਨੇ ਵਧੀਆ ਵਾਲ ਸੀਗੇ। ਤੇ ਚਲੋ ਕੋਈ ਨਾ ਜੀ, ਆਪਾਂ ਹੁਣ ਮੈਂ ਜ਼ਿਆਦਾ ਫਿਰ ਟੈਨਸ਼ਨ ਲੈ ਜਾਂਦੀ ਹਾਂ। ਸੋ ਇਹ ਗੱਲ ਜ਼ਿਆਦਾ ਦਿਲ ਤੇ ਨਹੀਂ ਲਾਉਣੀ ਹੈਗੀ, ਵਾਹਿਗੁਰੂ ਜੀ ਤੇ ਛੱਡਤਾ ਵੀ ਵਾਹਿਗੁਰੂ ਜੀ ਆਪੇ ਪਾਰ ਨਿਤਾਰੇ ਆਪੇ ਕਰਨਗੇ, ਹਨਾ। ਤੇ ਬਾਕੀ ਹੁਣ ਪਰਮ ਦੀਦੀ, ਬਰਕਤ ਦੀ ਰਸੋਈ ਵਾਲੇ ਦੀਦੀ ਦਾ ਮੈਸੇਜ ਆਇਆ ਸੀਗਾ, ਫੋਨ ਵੀ ਕਰ ਲੈਂਦੇ ਨੇ ਦੀਦੀ, ਸਾਡੀ ਗੱਲ ਹੁੰਦੀ ਰਹਿੰਦੀ ਹੈ, ਸਾਡੀ ਤਾਂ ਪਤਾ ਨਹੀਂ ਕਿੰਨੀ ਕੁ ਵਾਰ ਦਿਹਾੜੀ 'ਚ ਗੱਲ ਹੋ ਜਾਂਦੀ ਆ, ਜਦੋਂ ਕਦੇ ਬੀਜੀ ਹੁੰਦੇ ਆ, ਚਲੋ ਨਹੀਂ ਵੀ ਹੁੰਦੇ ਹੈਗੇ। ਤੇ ਆਪਣੇ ਸੁਖਜੀਤ ਦੀਦੀ ਦਾ ਵੀ ਰਾਤ ਮੈਸੇਜ ਆ ਗਿਆ ਸੀਗਾ, ਸਾਹਿਬ ਗੁੰਨੂ ਦੀ ਮੰਮਾ ਦਾ। ਜਦ ਜਿਨ੍ਹਾਂ ਨੇ ਵੀ ਜਾਣੀ ਜਦੋਂ ਦੇਖਿਆ ਨਾ, ਸਾਰਿਆਂ ਨੇ ਉਦੋਂ ਮਤਲਬ ਕਿ ਸਭ ਨੂੰ ਪਤਾ ਹੈ ਵੀ ਹਾਂ ਹਨਾ, ਸਭ ਨੂੰ ਦੁੱਖ ਲੱਗਿਆ ਇਸ ਚੀਜ਼ ਦਾ ਵੀ ਸਹਿਜ ਦੇ ਵਾਲ ਸਭ ਨੇ ਦੇਖੇ ਹੋਏ ਸੀ, ਕੋਈ ਇਹਦੇ ਵਿੱਚ ਅਸੀਂ ਝੂਠ ਨਹੀਂ ਬੋਲਿਆ ਹੈਗਾ ਵੀ ਹਾਏ ਅਸੀਂ ਜਾਂ ਵੀਡੀਓ ਬਣਾਉਣ ਦੇ ਲਈ ਆਪਣੀ ਬੇਟੀ ਦੇ ਵਾਲ ਕੱਟਾਂਗੇ। ਖਾਸ ਕਰਕੇ ਇਹਦੇ ਸਭ ਤੋਂ ਜ਼ਿਆਦਾ ਦੁੱਖ ਇਹਦੇ ਪਾਪਾ ਨੂੰ ਹੋਇਆ, ਕਿਉਂਕਿ ਇਹਦੇ ਪਾਪਾ ਇਹਦੇ ਵਾਲਾਂ ਨੂੰ ਬਹੁਤ ਪਿਆਰ ਕਰਦੇ ਨੇ, ਉਹਨਾਂ ਨੂੰ ਵੀ ਬਹੁਤ ਦੁੱਖ ਲੱਗਿਆ। ਇੱਕ ਵਾਰ ਤਾਂ ਉਹਨਾਂ ਨੇ ਸੁਣ ਕੇ ਸਾਡਾ ਫੋਨ ਕੱਟਤਾ ਸੀਗਾ ਗੁੱਸੇ ਵਿੱਚ ਆ ਕੇ, ਉਹ ਕਹਿੰਦੇ ਕਰਨ ਕੀ ਗਏ ਸੀਗੇ ਤੁਸੀਂ ਤੇ ਇੰਨੇ ਰਸ਼ ਦੇ ਵਿੱਚ ਨਾ ਜਾਂਦੇ ਹਨਾ, ਇੰਨੀ ਸੰਗਤ 'ਚ ਵੀ ਤੁਹਾਨੂੰ ਮੈਂ ਬਾਅਦ 'ਚ ਲੈ ਜਾਂਦਾ। ਤੇ ਪਰ ਆਪਣਾ ਜਾਣਾ ਫਰਜ਼ ਬਣਦਾ ਜੀ, ਜਦੋਂ ਉਹਨਾਂ ਨੇ ਆਪਣੇ ਲਈ ਕੁਰਬਾਨੀਆਂ ਕੀਤੀਆਂ ਤਾਂ ਆਪਣਾ ਵੀ ਜਾਣ ਦਾ ਫਰਜ਼ ਬਣਦਾ ਹੈ। ਚਲੋ ਜੀ, ਹੁਣ ਤੁਹਾਨੂੰ ਅਸੀਂ ਸ਼ਾਮ ਨੂੰ ਮਿਲਾਂਗੇ। ਹੁਣ ਅਸੀਂ ਆਪਣਾ ਫੋਨ ਫਾਨ ਦੇਖਾਂਗੇ, ਰੈਸਟ ਵਗੈਰਾ ਕਰਾਂਗੇ ਤੇ ਹੁਣ ਤੁਹਾਡੇ ਨਾਲ ਸ਼ਾਮ ਨੂੰ ਜਿਹੜੀ ਸ਼ਾਮ ਦੀ ਰੂਟੀਨ ਹੋਊਗੀ ਉਹ ਸ਼ੇਅਰ ਕਰਾਂਗੇ। ਸਹਿਜ ਦੇ ਪਾਪਾ ਦੇ ਆਏ ਤੋਂ ਉਦੋਂ ਵਲੌਗ ਬਣਾਵਾਂਗੇ।
ਤੂੰ ਗੈਲਰੀ ਆਹ ਡਿਲੀਟ ਕਰ, ਆਹ ਆਹ ਡਿਲੀਟ ਕਰ।
ਹਾਂਜੀ ਫਰੈਂਡਸ, ਅਸੀਂ ਬੈਠੇ ਆ, ਸਹਿਜ ਦੇ ਪਾਪਾ ਨੇ ਫੋਨ ਦਾ ਕਰ ਲਿਆ ਅੱਜ ਕਲਿਆਣ, ਇਹਦੇ ਪਾਪਾ ਨੇ ਫੋਨ ਫੋਨ ਕਰ ਲਿਆ ਆਪਣਾ ਰੀਸੈਟ,
ਹੁਣ ਗੈਲਰੀ ਕਰ।
ਗੈਲਰੀ ਆ ਰਹੀ,
ਰੀਸੈਟ ਮਾਰ ਲਿਆ ਤੇ ਹੁਣ ਆਪਣਾ
ਕਿੱਥੇ ਹੈ ਗੈਲਰੀ?
ਆ ਰਹੀ।
ਲੱਗੇ ਹੋਏ ਨੇ ਇਹ ਕਰਵਾ ਕੇ ਲੈ ਕੇ ਆਏ ਨੇ ਲੋਟ, ਹਜੇ ਵੀ ਅੱਧਾ ਕੁਝ ਨਹੀਂ
ਇਹਦਾ ਫੋਟੋਆਂ ਨੇ ਤੇ ਗੈਲਰੀ ਕੀਤੀ ਤੇ ਮੇਰੀ ਡਾਊਨਲੋਡ ਨਾ।
ਤੇ ਗੈਲਰੀ ਫੋਟੋਜ਼ ਇੱਕੋ ਹੀ ਹੁੰਦੀ ਆ।
ਆਇਆ ਹੈਗਾ।
ਚਲ ਠੀਕ ਹੈ, ਠੀਕ ਹੈ,
ਯਾਰ ਹੌਲੀ ਬੋਲੋ। ਤੇ ਬਾਕੀ ਜੀ ਸਹਿਜ ਦੇ ਪਾਪਾ ਨੇ ਕੀਤੀ ਅੱਜ ਚੋਰੀ। ਚੋਰੀ ਕੀ ਕੀਤੀ ਆ?
ਗੈਲਰੀ ਫੋਟੋ ਨੂੰ ਇੱਕੋ ਹੀ ਕਹਿੰਦੇ ਆ, ਫੋਟੋਜ਼
ਮੇਰਾ ਸੂਟ ਚੋਰੀ ਕਰ ਲਿਆ।
ਠੀਕ ਹੈ।
ਫੋਟੋਜ਼ ਦਾ ਦੂਜਾ ਨਾਮ ਗੈਲਰੀ ਕਹਿੰਦੇ ਆ, ਸਮਝ ਗਏ?
ਮੇਰਾ ਸੂਟ ਸੀਗਾ ਇਹ ਤੇ ਆਪ ਪਾ ਕੇ ਅੱਜ ਮੇਰਾ ਸੂਟ ਪਾ ਕੇ, ਸੱਚਾ ਸੱਚ ਦੱਸ ਸਹਿਜ ਕਿਹਦਾ ਸੀ?
ਤੇਰਾ ਸੂਟ ਸੀਗਾ, ਮੇਰਾ ਸੂਟ ਸੀ। ਮੈਂ ਆਪ ਨੂੰ ਲੱਤਾ ਸੀ, ਮੈਂ ਕਿਹਾ ਤੈਂ ਲੈਣਾ ਲੈ ਲਈ।
ਹੈਗਾ ਮੇਲ ਸੀਗਾ ਮੰਮ- ਹੈਗਾ ਮੇਲ ਸੀਗਾ ਕਿਉਂਕਿ ਮੰਮਾ ਨੂੰ ਇਹ ਪਸੰਦ ਆ ਗਿਆ ਸੀ ਤਾਂ ਲੈ ਲਿਆ ਸੀ। ਫਿਰ ਮੰਮੀ ਨੇ ਫਿਰ ਮੰਮਾ ਨੂੰ ਵਧੀਆ ਨੀ ਲੱਗਿਆ ਪਾਇਆ, ਫਿਰ ਮੰਮਾ ਪਾਪਾ ਨੇ ਲੈ ਲਿਆ।
ਨਹੀਂ, ਮੇਰਾ ਸੂਟ ਜਿਹੜਾ ਮੇਰੇ ਘਰ ਵਾਲੇ ਨੇ ਚੋਰੀ ਕੀਤਾ। ਝੂਠ ਕਾਹਦੇ ਬੋਲਦੇ ਆ? ਇਹਨਾਂ ਨੇ ਲਿਆ ਸੀ ਬਲੈਕ ਕਲਰ ਦਾ, ਮੈਂ ਲਿਆ ਸੀ ਇਹ ਵਾਲਾ, ਤੇ ਮੇਰਾ ਸੂਟ ਚੋਰੀ ਕਰ ਲਿਆ ਅੱਜ।
ਕਰ ਲਿਆ ਸੂਟ।
ਉਹ ਤੁਸੀਂ ਇੰਸਟਾ ਨਹੀਂ ਭਰਿਆ,
ਚੋਰੀ। ਹੁਣ ਹੁਣ ਇਹਨਾਂ ਨੂੰ ਮੈਂ- ਇਹਨਾਂ ਨੂੰ ਮੈਂ
ਨਹੀਂ, ਮੈਂ ਕੁਛ ਨਹੀਂ ਭਰਿਆ ਉਹਦਾ।
ਉਹ ਵੀ ਭਰਦਾ।
ਇਹਨਾਂ ਨੂੰ ਹੁਣ ਸੂਟ ਦਵਾਉਣੇ ਪੈਣੇ ਆ, ਹੁਣ ਸੂਟ ਦਵਾਉਣੇ ਪੈਣੇ ਆ, ਇਹਦੇ ਬਦਲੇ ਦੋ ਸੂਟ।
ਪੜ੍ਹ।
ਠੀਕ ਆ? ਬੋਲਦੇ ਨਹੀਂ,
ਜਿਹੜੀ ਗੱਲ ਬਣਦੀ ਨਹੀਂ ਉਹਦਾ ਫਾਇਦਾ ਕੀ ਆ?
ਗਾਬੜ ਦਵਾਉਣੇ ਨਹੀਂ ਹੈਗੇ ਹੈ।
ਹੂੰ।
ਪਹਿਲਾਂ ਮੈਨੂੰ ਆਏ ਦੱਸੋ, ਪਹਿਲਾਂ ਮੈਨੂੰ ਆਏ ਦੱਸੋ।
ਦੇਖੋ ਵੀਰੇ, ਗੱਲ ਸੁਣੋ ਗਾਇਸ, ਮੈਂ ਤੁਹਾਨੂੰ ਦੱਸਦਾ ਗੱਲ। ਇਹ ਸੂਟ ਮੇਰਾ ਨਾ ਦੇਖੋ ਫਿੱਟ ਆ ਨਾ ਪੂਰਾ, ਕਿਉਂਕਿ ਮੈਂ ਲੈਣ ਗਿਆ ਸੀ ਕੱਪੜੇ, ਠੀਕ ਆ। ਚਲੋ ਲੰਦਾ ਬੰਦਾ ਆਪਣੇ ਲਈ ਗਰੀਬੋ ਗਰੀਬੀ, ਮੇਰੇ ਵਰਗਾ ਗਰੀਬ ਬੰਦਾ ਵਿਚਾਰਾ। ਮੈਂ ਕੱਪੜੇ ਲਿੱਤੇ, ਮੈਨੂੰ ਪਸੰਦ ਆ ਗਏ, ਮੈਂ ਕਾਲੇ ਲੈ ਲਏ ਦੋ। ਇਹ ਕਹਿੰਦੀ ਮੈਂ ਵੀ ਲੈਣਾ, ਮੈਂ ਕਿਹਾ ਚੱਲ ਤੂੰ ਆ ਮੇਰੇ ਨਾਲ ਦਾ ਹੀ ਆ ਲੈ ਲਾ ਤੂੰ, ਠੀਕ ਆ।
ਆ ਝੂਠ
ਠੀਕ ਆ। ਮੈਂ ਕਿਹਾ ਚੱਲ ਲੈ ਲਾ। ਇਹ ਕਹਿੰਦੀ ਠੀਕ ਆ। ਮੈਂ ਕਿਹਾ ਲੈ ਲਓ।
ਝੂਠ ਝੂਠ,
ਤੇ ਇਹਨੇ ਇਹਨੇ ਲੈ ਲਿਆ ਜੀ ਇਹ। ਮੈਂ ਕਿਹਾ ਚੱਲ ਮੇਰੀ ਕੰਮ ਆਉਣਾ, ਮੈਨੂੰ ਪਤਾ ਇਹਨੇ ਪਾਉਣਾ ਤਾਂ ਹੈ ਨਹੀਂ। ਮੈਂ ਕਿਹਾ ਚੱਲ ਠੀਕ ਆ।
ਨਹੀਂ, ਝੂਠ ਝੂਠ।
ਮੈਂ ਫਟਾਫਟ ਕੀਤਾ, ਮੈਂ ਕਿਹਾ ਚੱਲ ਮੈਨੂੰ ਲੈ ਕੇ ਦੇ ਦੇ। ਇਹਨੇ ਮੈਨੂੰ ਲੈ ਕੇ ਦੇ ਦਿੱਤਾ ਵੀ ਭਾਈ। ਇਹ ਕਹਿੰਦੀ ਚੱਲ ਮੈਂ ਪਾ ਲੂੰਗੀ, ਮੈਨੂੰ ਪਸੰਦ ਆ ਇਹ।
ਆਹਾ।
ਮੈਂ ਕਿਹਾ ਠੀਕ ਆ, ਹਾਂ ਹਾਂ ਹਾਂ। ਮੈਂ ਕਿਹਾ ਪਸੰਦ ਆ, ਠੀਕ ਆ। ਇਹਨੇ ਭਾਈ ਦਿੱਤੇ ਪੈਸੇ, ਚੱਲ ਆਪਾਂ ਤਾਂ ਗਰੀਬ ਦੀ, ਆਪਣੇ ਕੋਲ ਕਿਹੜਾ ਕੋਈ ਪੈਸਾ ਸੀ। ਇਹਨੇ ਭਾਈ ਕਰਕੇ ਮੈਨੂੰ ਚੱਲ ਮੈਨੂੰ ਵੀ ਲੈ ਕੇ ਦਿੱਤਾ, ਆਪ ਵੀ ਲੈ ਲਿਆ ਇਹਨੇ।
ਨਹੀਂ ਨਹੀਂ ਨਹੀਂ, ਝੂਠ
ਇਹਨੇ ਇਹਨੇ ਜਾਣੀ ਕਿ ਇਹ ਮਹਿੰਗਾ ਲੱਤਾ ਸੀ, ਮੈਨੂੰ ਸਸਤਾ ਲੈ ਕੇ ਦਿੱਤਾ ਗਰੀਬ ਨੂੰ।
ਝੂਠ। ਮੈਨੂੰ ਮੈਨੂੰ
ਹਾਂ
ਹੋ
ਬਲੈਕ ਪਸੰਦ ਆਇਆ ਸੀ, ਬਲੈਕ ਕਲਰ ਦਾ।
ਹਾਂ ਤੇ ਉਹ ਇਹਦੇ ਛੋਟ ਹਾਂ ਤੁਸੀਂ ਲੈ ਲਓ।
ਫਿਰ ਮੇਰੇ ਘਰ ਵਾਲੇ ਨੇ ਬਲੈਕ ਲਿਆ, ਮੈਂ ਕਿਹਾ ਚੱਲ ਇਹ ਤੁਸੀਂ ਲੈ ਲਓ ਹਨਾ।
ਹਾਂ
ਫਿਰ ਮੈਂ ਕਿਹਾ ਮੈਨੂੰ ਬਲੈਕ ਨਾਲ ਦਾ ਇੱਕ ਹੋਰ ਲਿਆ ਕੇ ਦੇ ਦਿਓ। ਉਹਨਾਂ ਕੋਲ ਮਿਲਿਆ ਨਹੀਂ, ਉਹਨਾਂ ਨੇ ਆ ਲਿਆ ਕੇ ਦੇਤਾ, ਫਿਰ ਮੈਂ ਲੈ ਲਿਆ।
ਉਹ ਮਿਲਿਆ ਨਹੀਂ ਵੀਰੇ, ਉਹ ਮੋਟੇ ਪਤਲੇ ਦੀ ਗੱਲ ਆ ਗਈ। ਕਹਿਣਾ ਮਤਲਬ ਮਿਲਿਆ ਨਹੀਂ, ਇਹਦਾ ਸਾਈਜ਼ ਨਹੀਂ ਆਇਆ। ਉਹ ਕਿਸਮਤ ਮੇਰੀ ਸੀ, ਉਹ ਮੇਰੇ ਸਾਈਜ਼ ਆ ਗਿਆ। ਠੀਕ ਆ, ਹੁਣ ਇਹ ਵੀ ਸਾਈਜ਼ ਮੇਰੇ ਫਿੱਟ ਹੈ ਨਾ। ਹੁਣ ਗੱਲ ਤਾਂ ਇਹ ਆ ਵੀ ਜਿਹਦੀ ਕਿਸਮਤ ਚ ਹੁੰਦਾ ਉਹਨੂੰ ਮਿਲਣਾ। ਜੇ ਮੇਰੇ ਕੋਲ ਪੈਸੇ ਹੁੰਦੇ ਮੈਂ ਵਧੀਆ ਹੋਰ ਲੈ ਕੇ ਆਉਂਦਾ। ਇਹਨੇ ਮੈਨੂੰ ਲੈ ਕੇ ਦਿੱਤਾ, ਵਿਚਾਰੇ ਨੇ ਕਿਹਾ ਸੀ ਇੱਕ ਲੈ ਕੇ ਦਿੰਦੀ ਆ, ਚੱਲ ਮੇਰੀ ਕਿਸਮਤ ਚ ਦੋ ਆ ਗਏ, ਇੱਕ ਆ ਗਿਆ, ਇੱਕ ਬਲੈਕ ਮੈਂ ਹੋਰ ਲੈ ਆਇਆ।
ਮੈਂ ਮੇਰਾ ਮੇਰਾ ਸੂਟ ਪਾ ਲਿਆ, ਹੁਣ ਮੈਂ ਇਹਦੇ ਵੱਟੇ ਦੋ ਸੂਟ ਲਵਾਂਗੀ।
ਹਾਂ ਹੁਣ ਇਹ ਮੈਨੂੰ ਭਾਈ ਕਮਾਉਂਦੀ ਆ, ਭਾਈ ਮੈਨੂੰ ਲੈ ਕੇ ਦਿੰਦੀ ਆ, ਗਰੀਬ ਆਦਮੀ ਆ, ਕੀ ਕਹਿ ਸਕਦੇ ਆ।
ਹਾਂ, ਮੈਂ ਤੁਹਾਨੂੰ ਆਪਣਾ ਮੈਨੂੰ ਲੈ ਕੇ ਦਿਓ।
ਹਾਂ ਇੱਕ ਨੇ ਮੈਨੂੰ ਬੂਟ ਲੈ ਕੇ ਦਿੱਤੇ ਨੇ ਹਲੇ, ਉਹੀ ਹਰੇਕ ਨੂੰ ਕਹਿੰਦੇ, ਹਲੇ ਮੈਂ ਪਾਏ ਵੀ ਨਹੀਂ, ਹਰੇਕ ਨੂੰ ਕਹਿੰਦੇ ਨੇ ਮੈਂ ਲੈ ਕੇ ਦਿੰਦਾ, ਮੈਂ ਕੋਈ ਨਹੀਂ ਲੈ ਕੇ ਦਿੰਦਾ।
ਉਹ ਤਾਂ ਪਾਏ ਵੀ ਨਹੀਂ ਹੈਗੇ।
ਮੈਨੂੰ ਸਮਾਂ ਤੇ ਹੁਣ ਇਹਨੇ ਆਪਣੀ ਕਮਾਈ ਚੋਂ ਵਿਚਾਰੀ ਨੇ ਸੂਟ ਵੀ ਲੈ ਕੇ ਦਿੱਤੇ ਨੇ, ਬੂਟ ਵੀ ਲੈ ਕੇ ਦਿੱਤੇ ਨੇ। ਦੱਸ ਇਹੋ ਜਿਹੀ ਘਰ ਹੋਣੀ ਹੋਣੀ ਚਾਹੀਦੀ। ਚੱਲ ਮੈਨੂੰ ਚਾਰ ਕੋਈ ਚੀਜ਼ਾਂ ਲੈ ਕੇ ਦੇਣ ਲੱਗ ਗਈ। ਮੈਨੂੰ ਤਾਂ ਆਸ ਹੀ ਨਹੀਂ ਸੀ ਵੀ ਗਰੀਬ ਨੂੰ ਕੋਈ ਲੈ ਕੇ ਨਹੀਂ ਕਿਸੇ ਨੇ ਦਿੱਤਾ ਸੀਗਾ। ਇੰਨੀ ਘਰ ਵਾਲੀ ਸਰਦਾ
ਨਹੀਂ ਨਹੀਂ, ਬੂਟ ਬੂਟ ਤਾਂ ਮੈਂ ਬਰਥਡੇ ਨੂੰ ਲੈ ਕੇ ਦਿੱਤੇ ਸੀਗੇ ਬੂਟ।
ਆ ਗਈ, ਮੰਨ ਗਏ ਨਾ ਵੀ ਲੈ ਕੇ ਦਿੱਤੇ ਨੇ ਬੂਟ। ਬੂਟ ਵੀ ਇਹਨੇ ਲੈ ਕੇ, ਸੂਟ ਵੀ ਕੌਣ ਲੈ ਹਾਂ ਸੂਟ ਵੀ ਤੂੰ ਲੈ ਕੇ ਦਿੰਦੀ ਆ ਨਾ।
ਹਾਂ, ਮੈਂ ਬੂਟ ਬੂਟ ਵੀ ਸੂਟ ਵੀ ਲੈ ਕੇ ਦਿੱਤਾ ਸੀ ਬਰਥਡੇ ਨੂੰ।
ਹੂੰ ਹੂੰ
ਸੂਟ ਵੀ ਮੈਂ ਬਰਥਡੇ ਨੂੰ ਲੈ ਕੇ ਦਿੱਤਾ ਸੀ, ਬੂਟ ਵੀ ਬਰਥਡੇ ਨੂੰ ਲੈ ਕੇ। ਸੂਟ ਮੈਂ ਪਹਿਲਾਂ ਲਿਆ ਤੇ ਸੀਗੇ ਤੇ ਬੂਟ ਮੈਂ ਬਰਥਡੇ ਵਾਲੇ ਦਿਨ ਲਿਆ ਕੇ ਦਿੱਤੇ ਸੀਗੇ।
ਹੂੰ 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 ਹੂੰ
ਤੇ ਆਹ ਸੂਟ ਮੇਰਾ, ਇਹ ਤਾਂ ਚੋਰੀ ਕੀਤਾ ਮੇਰਾ ਸੂਟ ਇਹ ਤਾਂ।
ਚੱਲ ਜਿਵੇਂ ਮਰਜ਼ੀ ਲਾ ਲਾ ਵੀ ਦਿੱਤੇ ਦਾ ਪੈਸੇ ਤਾਂ ਉਹਨੇ, ਤੂੰ ਹੀ ਲੈ ਕੇ ਦਿੱਤਾ।
ਫਿਰ ਚੋਰੀ ਤਾਂ ਕੀਤਾ ਤੁਸੀਂ, ਇਹ ਮੰਨਦੇ ਆ ਗੱਲ?
ਬਸ ਠੀਕ, ਚੱਲ ਚੋਰੀ ਕਰ ਲੈ, ਠੀਕ ਆ।
ਆਹ ਸੂਟ ਮੇਰਾ ਚੋਰੀ ਕਰ ਲਿਆ ਮੇਰੇ ਘਰ ਵਾਲੇ ਨੇ। ਮੇਰਾ ਮੈਂ ਹਜੇ ਮੈਂ ਹਜੇ ਇੱਕ ਦਿਨ ਪਾਇਆ, ਹਲੇ ਪਾਉਣਾ ਸੀਗਾ ਤੇ ਮੇਰਾ ਸੂਟ ਚੋਰੀ ਕਰ ਲਿਆ।
ਮਾਂ ਦੇਖਿਓ ਆਦਾ ਸੁਣ ਲਓ ਆ ਇੰਸਟਾਗ੍ਰਾਮ, ਪਾਪਾ ਦਾ ਇੰਸਟਾਗ੍ਰਾਮ
ਚੱਲ ਆਪਾਂ ਨੂੰ ਤਾਂ ਗਰੀਬ ਨੂੰ ਕੱਪੜੇ ਚਾਹੀਦੇ ਹੁੰਦੇ ਨੇ, ਆਪਾਂ ਲੈ ਲਏ ਭਾਈ,
ਆ ਤੁਸੀਂ ਇੰਸਟਾਗ੍ਰਾਮ ਵੀ ਬੰਦ ਹੋ ਗਈ, ਫਿਰ ਇਹਦੇ ਪਰ ਸਹਿਜ ਉਹ ਨਹੀਂ ਕਰਨਾ ਹੈਗਾ।
ਸਾਰਾ ਕੁਝ ਬੰਦ।
ਪੁਰਾਣਾ ਅਕਾਊਂਟ ਚਲਾ ਲਓ।
ਉਹੀ ਆਪਣੇ ਉਹਦੇ ਪਰ ਕਰ ਜਾਣਾ ਸੀ,
ਉਹੀ ਕੌਣ ਹੈ ਪੁੱਤ, ਉਹੀ ਚੱਲ ਬਣਾ ਪਈ।
ਹਾਂ ਉਹੀ ਫਿਰ ਪਾਸਵਰਡ ਭਰਨਾ ਪੈਣਾ ਉਹਦਾ।
ਉਹ ਤਾਂ
ਤੇ ਪਾਸੇ ਫਿਰ ਕੀ ਹੋ ਗਿਆ
ਮੈਨੂੰ ਪਾਸਵਰਡ ਨਹੀਂ ਹੈ, ਚੱਲਿਆ ਨਹੀਂ, ਓਪਨ ਹੀ ਇੱਕਣ ਹੋਇਆ।
ਲੋੜ ਹੀ ਨਹੀਂ ਸੀ।
ਨਾ ਕਿਵੇਂ ਨਹੀਂ ਹੋਊ ਫਿਰ ਮੈਂ
ਐਵੇਂ ਕਿਵੇਂ?
ਸੌ ਲੱਗੇ
ਉਹ ਤੋਂ ਹੀ ਕਰਾ ਦੂੰਗਾ, ਰਹਿਣ ਦੇ, ਮੁੰਡਾ ਕਰ ਲੈਂਦਾ ਸਾਰਾ ਕੁਛ, ਰਹਿਣ ਦੇ।
ਹਾਂ, ਤੇ
ਤੁਹਾਨੂੰ ਪਾਸਵਰਡ ਨਹੀਂ ਯਾਦ ਹੈਗਾ ਉਹਦਾ ਇੰਸਟਾਗ੍ਰਾਮ ਦਾ?
ਨਹੀਂ ਮੈਨੂੰ ਨਹੀਂ ਯਾਦ
ਉਹ ਤਾਂ ਫੇਸਬੁੱਕ ਵਾਲੀ ਉਹ
ਆਪਾਂ ਕਿਹੜਾ ਰੱਖਦੇ ਆ,
ਉਹ ਸਾਰਾ ਕੁਝ ਉਹੀ ਕਰ ਲੈਣਾ ਜਿਹੜਾ ਉਹੀ ਆਈਡੀ ਤੇ ਚੱਲਿਆ ਹੈ ਸਾਰਾ ਕੁਝ।
ਚੱਲਦੇ ਆ, ਫੇਸਬੁੱਕ ਵਾਲੀ ਫੇਸਬੁੱਕ ਵਾਲੀ ਆਈਡੀ ਚੱਲਦੀ ਆ। ਆਪਾਂ ਨੇ ਉਹਨਾਂ ਦੇ ਅਕਾਊਂਟ ਉਹਨਾਂ 'ਚ ਚਲਾਏ ਹੋਏ ਨੇ, ਆਪਾਂ ਲੈਦੇ ਤੋਂ ਨਹੀਂ ਬਣਾਏ ਹੋਏ ਹੈਗੇ।
ਹਾਂ ਬਾਪੇ ਉਹ ਚੱਲ। ਹਾਂ
ਤੇ ਬਾਕੀ ਜੀ ਮੇਰੇ ਘਰ ਵਾਲੇ ਨੇ ਕਰ ਲਿਆ ਫੋਨ ਖਰਾਬ, ਇਹ ਰੀਸੈਟ ਮਾਰ ਕੇ ਨਾ ਸਾਰਾ ਕੁਝ ਹਟਾਤਾ।
ਆਪਾਂ ਟਾਈਮ ਵਗੈਰਾ ਸੈੱਟ ਹੋ ਗਿਆ।
ਹੁਣ ਸਵਾਦ ਆ ਗਿਆ। ਹੁਣ ਮਸ਼ੀਨ ਚੱਲਦੀ ਆ ਉਧਰ ਦੇਖੋ, ਨਾਲੇ ਨਾਲ ਦੀ ਨਾਲ ਤੁਸੀਂ ਦੇਖ ਰਹੇ ਹੋਣੇ ਆ ਵੀ ਮਸ਼ੀਨ ਵੀ ਚੱਲ ਰਹੀ ਹੈ।
ਮੂੰਗਫਲੀਆਂ ਦੀ ਮਸ਼ੀਨ ਚੱਲ ਰਹੀ ਆ। ਤੇ ਬਾਕੀ ਸਹਿਜ ਦੇ ਵਾਲ ਕੱਟੇ ਗਏ, ਕਿੰਨਾ ਕੁ ਫੀਲ ਹੋਇਆ ਸੀਗਾ? ਬੁਰਾ ਕਿੰਨਾ ਕੁ ਲੱਗਿਆ ਸੀ?
ਫੀਲ ਬਾਈ, ਮੈਂ ਜ਼ਿੰਦਗੀ ਦੇ ਵਿੱਚ ਇੱਕ ਜਾਨ ਗੱਲ ਜਾਣਦਾ ਵੀ ਜੇ ਇਕੱਠ 'ਚ ਜਾਣਾ ਨਹੀਂ ਚਾਹੀਦਾ। ਜੇ ਤੁਹਾਡੇ ਮਨ ਦੇ ਵਿੱਚ ਸ਼ਰਧਾ ਹੈ ਤਾਂ ਤੁਸੀਂ ਆਪ ਜਦੋਂ ਆਮ ਦਿਨ ਨੇ ਉੱਕਣ ਜਾਇਆ ਕਰੋ, ਸਾਰੇ ਦਿਨ ਇੱਕ ਵਰਗੇ ਨੇ।
ਆ ਦੇ
ਇਹ ਨਹੀਂ ਹੈਗਾ ਵੀ ਸਾਰੇ ਜਾਣੇ ਇਕੱਠੇ ਇੱਕ ਇੱਕ ਦਿਨਾਂ 'ਚ ਭੱਜ ਲਓ।
ਆਏ ਨਾ ਕਹੋ, ਆਏ ਨਾ ਕਹੋ, ਜਾਓ ਆਪਣੀ ਸੇਫ ਲਵੋ, ਸੇਫ।
ਪਰਮਾਤਮਾ ਨਾਲ ਲਓ ਲਓ ਜਾਓ, ਆਪਣਾ ਸੇਫ ਵੀ ਰਹੋ, ਪਰ ਪਰਮਾਤਮਾ ਨਾਲ ਲਓ, ਦਿਲ ਤੋਂ ਲਓ, ਜਿਹੜੇ ਟਾਈਮ ਮਰਜ਼ੀ ਲਓ, ਸਵੇਰੇ ਲਓ, ਸ਼ਾਮ ਲਓ, ਬਸ।
ਜਿਹਨੇ ਜਿਹਨੇ ਇਹ ਕੰਮ ਕੀਤਾ ਉਹਦੇ ਲਈ ਕੀ ਕਹਿਣਾ ਚਾਹੋਗੇ?
ਉਹ ਆਪੇ ਗਿਰੂਗਾ ਪਰਮਾਤਮਾ ਦੀ ਨਿਗਾਹ 'ਚ। ਉਹਦੇ ਵਰਗਾ ਘਟੀਆ ਬੰਦਾ ਕੌਣ ਹੋ ਸਕਦਾ?
ਗੰਗੂ ਦੇ ਖਾਨਦਾਨ ਚੋਂ,
ਉਹ ਤੋਂ ਵੀ ਭੈੜਾ ਹੈ।
ਗੰਗੂ ਦੇ ਖਾਨਦਾਨ ਚੋਂ ਹੀ ਹੋ ਸਕਦਾ ਕੋਈ ਜਾਂ ਹੋ ਸਕਦੀ ਆ, ਹਨਾ।
ਹਾਂ, ਹੂੰ
ਤੇ ਬਾਕੀ ਚਲੋ ਅੱਜ ਦੇ ਵਲੌਗ ਦਾ ਅਸੀਂ ਹੁਣ ਇੱਥੇ ਹੀ ਕਰਦੇ ਐਂਡ। ਜੇ ਤੁਹਾਨੂੰ ਸਾਡੇ ਵਲੌਗ
ਜਿਹੜਾ ਬੱਚਿਆਂ ਨਾਲ, ਕਿਸੇ ਵੀ ਬੱਚੇ, ਕਿਸੇ ਦੇ ਵੀ ਬੱਚਿਆਂ ਨਾਲ, ਚਾਹੇ ਬੇਰੀ ਨੇ ਚਾਹੇ ਬਗਾਨੇ ਨੇ, ਕਿਸੇ ਵੀ ਬੱਚਿਆਂ ਨਾਲ ਕੁਝ ਵੀ ਕਰਦਾ, ਉਹ ਬੰਦਾ ਬਹੁਤ ਘਟੀਆ ਤੋਂ ਘਟੀਆ ਸੋਚ ਤੋਂ ਵੀ ਗਿਰਿਆ ਹੋਇਆ ਲਾ ਲਓ, ਬਸ ਉਹ ਆ।
ਫੇਰ ਹਜੇ ਤੁਸੀਂ ਕਹਿ ਦਿੰਦੇ ਆ ਨਹੀਂ ਨਹੀਂ ਜੀ ਨਿਆਣੇ ਦੁਨੀਆ ਦਿੱਲੀ ਦੱਖਣ ਫਿਰਦੇ ਆ, ਤੂੰ ਡਰਦੀ ਰਹਿਣੀ ਆ, ਤੂੰ ਡਰਦੀ ਰਹਿਣੀ ਆ।
ਉਹ ਫਿਰਦੇ ਨੇ, ਪਰ ਫਿਰ ਵੀ ਆਪ ਧਿਆਨ ਵੀ ਰੱਖਣਾ ਪੈਂਦਾ। ਨਿਆਣੇ
ਇਹੀ ਚੀਜ਼ਾਂ ਤੋਂ ਮੈਂ ਡਰਦੀ ਆ ਵੀ ਲੋ ਆਪਾਂ ਚਾਹੇ ਜਿੰਨੇ ਮਰਜ਼ੀ ਚੰਗੇ ਹੋਈਏ, ਲੋਕ ਗੰਦੇ ਨੇ, ਲੋਕ ਬਹੁਤ ਗੰਦੇ ਨੇ, ਲੋਕਾਂ ਤੋਂ ਡਰ ਲੱਗਦਾ ਆਪਾਂ ਨਾਲ।
ਉਹ ਭਾਈ ਘੁੰਮਣਾ ਪੈਂਦਾ ਆਓ ਕੋਲ। ਦੁਨੀਆ ਦਿੱਲੀ ਦੱਖਣ ਫਿਰਦੀ ਆ, ਆਪ ਵੀ ਧਿਆਨ ਰੱਖਣਾ ਪੈਂਦਾ। ਇਹ ਨਹੀਂ ਵੀ ਐਂ ਗਰਦਨ ਕਰਕੇ ਆਪਾਂ ਜੇ ਕੋਈ ਕੰਮ ਕਰਨਾ ਤਾਂ ਹੋਰ ਕੋ ਕਰੀਏ ਤਾਂ ਬਸ।
ਨਹੀਂ ਯਾਰ, ਐਡੀ ਗੁੱਤ ਚ ਕਿਵੇਂ ਪਤਾ ਲੱਗ ਜੂ? ਪਤਾ ਆਏ ਤਾਂ ਧੱਕਾ ਨਾਲ ਹੀ ਵੱਜ ਰਿਹਾ ਸੀ।
ਉਹੀ ਗੱਲ ਕਰਦਾ ਵੀ ਰਸਤੇ ਜਾਓ ਹੀ ਨਾ, ਬਸ ਗੱਲ ਖਤਮ ਫਿਰ ਇੱਕ ਗੱਲ ਨਾਲ
ਦੇ ਲੋ, ਇਹ ਮੇਰਾ ਘਰ ਵਾਲਾ ਨਹੀਂ ਲੈ ਕੇ ਜਾਂਦਾ ਤਾਂ ਮੇਰੀ ਮਾਸੀ ਆ ਵਿਚਾਰੀ ਜਿਹੜੀ ਉਹਨਾਂ ਨੂੰ ਆਪਣੇ ਆਪਣੇ ਲਈ ਉਹਨਾਂ ਨੇ ਆਪਣੇ ਲਈ ਕੁਰਬਾਨੀਆਂ ਕਰਤੀਆਂ, ਤਾਂ ਆਪਾਂ ਤਿੰਨ ਦਿਨ ਦੇ ਵਿੱਚ ਉਹਨਾਂ ਲਈ
ਦਰਸ਼ਨ ਕਰਾ ਦੇ ਆਉਂਦੀ।
ਮੈਂ ਇਹ ਨਹੀਂ ਕਹਿੰਦਾ ਮੈਂ ਵੀ ਨਾ ਜਾਓ, ਮੈਂ ਕਹਿੰਦਾ ਵੀ ਨਹੀਂ ਜਾ ਹੁੰਦਾ, ਅੱਗੇ ਪਿੱਛੇ ਜਾਓ ਬਸ।
ਦਰਸ਼ਨ ਨਹੀਂ ਕਰ ਸਕਦੇ। ਜਦ ਪਤਾ ਵੀ ਸੰਗਤ ਹੁੰਦੀ ਆ ਤਾਂ ਜਾਣਾ ਚਾਹੀਦਾ, ਪਰ ਉੱਥੇ ਇਹ ਕਹੋ ਵੀ ਇਹੋ ਜਿਹੀਆਂ ਘਟੀਆ ਹਰਕਤਾਂ ਨਾ ਕਰੋ ਜਾ ਕੇ, ਇਹੋ ਜਿਹੀਆਂ ਘਟੀਆ ਹਰਕਤਾਂ, ਚੋਰੀਆਂ ਜਿਹੜੀਆਂ ਚਪੱਕੀਆਂ, ਇਹੋ ਜਿਹੀਆਂ ਚੀਜ਼ਾਂ ਕਰਦੇ ਆ, ਉਹ ਚੀਜ਼ਾਂ ਨਾ ਕਰੋ, ਸਿਰਫ ਦਰਸ਼ਨ ਕਰਨ ਦੇ ਲਈ ਜਾਓ।
ਹਾਂ ਚਲੋ ਠੀਕ ਹੈ, ਪਰ ਮੈਂ ਤਾਂ ਇਹ ਕਹਿੰਦਾ ਪਰਮਾਤਮਾ ਜਿਹੜੇ ਬੰਦੇ ਕੁਝ ਕਰਨ ਜਾਂਦੇ ਨੇ ਉਹਨੂੰ ਫਾਇਦਾ ਹੀ ਨਹੀਂ ਕੋਈ ਜਾਣਦਾ, ਉਹਦਾ ਰੱਬ ਦਾ।
ਹਾਂ, ਉਹ ਆਪਣੇ ਘਰੇ ਬੈਠੋ, ਜੋ ਬਾਜ਼ਾਰਾਂ ਦੇ ਵਿੱਚ ਮਰ ਜੋ ਆਹ ਕੁਛ ਕਰਨ ਲਈ, ਜੇ ਚੋਰੀਆਂ ਡਾਕੇ ਮਾਰਨੇ ਹੀ ਨੇ, ਹਾਂ ਉਹ ਉਹ ਚੀਜ਼ਾਂ ਨਹੀਂ ਕਰੋ।
ਚਾਹੇ ਜਨਾਨੀ ਹੈ ਚਾਹੇ ਬੰਦਾ ਕੋਈ, ਚਾਹੇ ਕੋਈ ਵੀ ਆ, ਉਹ ਗਿਰਿਆ ਇਨਸਾਨ ਹੈ, ਇਸ ਤੋਂ ਬਹੁਤ ਗਿਰਿਆ ਕੀ ਹੋ ਸਕਦਾ।
ਹਾਂ, ਤੇ ਬਾਕੀ ਜੀ ਅੱਜ ਦੇ ਵਲੌਗ ਦਾ ਆਪਾਂ ਇੱਥੇ ਹੀ ਕਰਦੇ ਐਂਡ। ਜੇ ਤੁਹਾਨੂੰ ਸਾਡਾ ਵਲੌਗ ਵਧੀਆ ਲੱਗਦਾ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤੇ ਮਿਲਾਂਗੇ ਕਿਸੇ ਨਿਊ ਵਲੌਗ ਦੇ ਨਾਲ ਨਵੀਂ ਨਵੀਂ ਜੀ ਸ਼ੁਰੂਆਤ ਦੇ ਨਾਲ ਤੇ ਨਵੇਂ ਸੂਟ ਦੇ ਨਾਲ।
ਅਗਲੇ ਸੂਟ ਦੇ ਨਾਲ ਨਵਾਂ ਸੂਟ ਲੈ ਕੇ ਦਊ ਜਾ ਅਗਲੇ ਸੂਟ ਦਾ। ਹੂੰ
ਓਕੇ ਜੀ, bye bye, good night, take care, sweet dreams,
ਹੁਣ ਤੁਹਾਨੂੰ ਅਸਲੀਅਤ ਵੀ ਪਤਾ ਲੱਗ ਗਿਆ ਨਾਲੇ ਵੀ ਮੈਨੂੰ ਸੂਟ ਇਹ ਇਹ ਨਹੀਂ ਲੈ ਕੇ ਦਿੰਦੇ, ਮੈਂ ਨਹੀਂ ਲੈ ਕੇ ਦਿੰਦਾ ਹੁੰਦਾ, ਪਤਾ ਲੱਗ ਗਿਆ ਨਾ ਤੁਹਾਨੂੰ? ਠੀਕ ਹੈ।
bye bye. ਹਾਂਜੀ, ਕੱਪੜੇ ਇਹਨਾਂ ਨੂੰ ਮੈਂ ਹੀ ਲੈ ਕੇ ਦਿੰਦੀ ਆ, ਇਹ ਸਾਨੂੰ ਲੈ ਕੇ ਦਿੰਦੇ ਨੇ ਸਾਰੇ ਟੱਬਰ ਨੂੰ।
ਹੂੰ ਹੂੰ
ਮੈਂ ਇਹ ਕਿਉਂਕਿ ਆਪ ਨੂੰ ਲੈਂਦੇ ਨਹੀਂ, ਹੁਣ ਅਸੀਂ ਇਹਨਾਂ ਨੂੰ ਲੈ ਕੇ ਦਿੰਦੇ ਆ।
ਹੂੰ।
ਚਲੋ ਜੀ, ਮਿਲਦੇ ਆ। Okay okay, bye bye, good night, take care, sweet dreams.